ਇਹ ਕਿਹਦਾ ਪੇੜਾ ਪੈ ਗਿਆ?
ਓਹੋ,
ਹਾਏ ਵੇ ਰੱਬਾ!
ਵਿਚਾਰਾ ਕੰਮ ਕੁੰਮ ਤੇ ਗਿਆ ਹੋਊਗਾ।
ਕਿਹੜੇ ਸਕੂਲ ਚ ਹੈਗਾ ਜੀ? ਕਿਹੜੇ ਪਿੰਡੋਂ ਨੇ ਜੀ?
ਮੈਮ, ਕੀ ਨਾਮ ਹੈ ਮੈਮ?
Doctor Achala, posted at Civil Hospital Dhuri.
ਜੀ, ਜਿਹੜਾ ਅੱਜ ਅ, ਕਤਲ ਕੇਸ ਹੈ, ਕੀ ਕਦੋਂ ਆਇਆ, ਕਿੰਨੇ ਵਜੇ ਆਇਆ, ਕਿੰਨੀ ਕੁ ਉਮਰ ਹੈ?
ਤਕਰੀਬਨ ਸਾਡੇ ਕੋਲ ਜਿਹੜੇ ਪੁਲਿਸ ਪੇਪਰਸ ਆਏ ਆ, ਸਾਢੇ ਤਿੰਨ ਦੇ ਆਸ-ਪਾਸ ਆਏ ਆ। ਬੋਡੀ ਵੀ ਜਿਹੜੀ ਰਾਮਬਾਗ ਤੋਂ ਸਾਡੇ ਕੋਲ ਸ਼ਿਫਟ ਕਰਵਾਈ ਗਈ ਹੈ, ਦੁਪਹਿਰ ਦੇ ਸਾਢੇ ਤਿੰਨ ਵਜੇ ਕਰਵਾਈ ਗਈ ਹੈ। ਤਕਰੀਬਨ ਇਹ ਯੰਗ ਲੜਕਾ ਹੈ, ਅਠੱਤੀ ਸਾਲ ਦਾ।
ਜੀ।
ਹਾਂਜੀ, ਤੇ ਪੋਸਟਮਾਰਟਮ ਇਹਨਾਂ ਇਹਨਾਂ ਦਾ ਜਿਹੜਾ ਹੈਗਾ ਇਹ ਪੰਜ ਵਜੇ ਤੱਕ ਕੰਪਲੀਟ ਹੋਏਗਾ।
ਤੇ ਜਿਹਦੀ ਲਾਸ਼ ਹੈ, ਵਾਰਸਾਂ ਦੇ ਹਵਾਲੇ ਕਰਤੀ?
ਹਾਂਜੀ ਹਾਂ, ਅਸੀਂ ਇਹ ਪੁਲਿਸ ਵਾਲਿਆਂ ਨੂੰ ਹੈਂਡਓਵਰ ਕਰਨੀ ਹੁੰਦੀ ਹੈ, ਉਹ ਅਸੀਂ ਕਰ ਦਿੱਤੀ।
ਪਰ ਇੱਕ ਜਿਹੜਾ ਅ, ਕਤਲ ਜਿਹੜਾ ਸ਼ੇਰਪੁਰ ਦੇ ਵਿੱਚ ਹੈ, ਕੀ ਰੀਜ਼ਨ ਸੀਗਾ, ਕੀ ਹੋਇਆ ਉਸ ਟਾਈਮ?
ਸਵੇਰੇ ਨਾ ਅੱਠ ਕੁ ਵਜੇ ਸਾਨੂੰ ਫੋਨ ਆਇਆ ਸੀ ਸਕੂਲ ਦੇ ਸਟਾਫ ਦਾ।
ਜੀ। ਜੀ।
ਪ੍ਰਾਇਮਰੀ ਸਕੂਲ ਦਾ ਸਟਾਫ, ਉਹਦਾ ਫੋਨ ਆਇਆ ਸੀ ਵੀ ਸਾਡਾ ਇੱਕ ਟੀਚਰ ਹੈ ਮਲੇਰਕੋਟਲੇ ਦਾ ਰਹਿਣ ਵਾਲਾ, ਸਾਹਿਬ ਸਿੰਘ, ਵੀ ਉਹ ਸੇਮ ਦਾ ਨਾਲਾ ਸੀ, ਉਹਦੇ ਤੇ ਡਿੱਗਿਆ ਪਿਆ ਤੇ ਸੱਟਾਂ ਵੱਜੀਆਂ ਹੋਈਆਂ।
ਜੀ। ਜੀ। ਜੀ।
ਤੇ ਜਦੋਂ ਜਾ ਕੇ ਵੇਖਿਆ ਤਾਂ ਉਹਦੀ ਮੌਤ ਹੋ ਚੁੱਕੀ ਸੀ।
ਅੱਛਾ।
ਉੱਥੋਂ ਗੱਡੀ ਦਾ ਇੰਤਜ਼ਾਮ ਕਰਕੇ ਉਹਨੂੰ ਧੂਰੀ ਪਹੁੰਚਾਇਆ ਸਿਵਲ ਹਸਪੀਟਲ।
ਜੀ।
ਉਸ ਤੋਂ ਬਾਅਦ ਉਹਦੇ ਫਾਦਰ ਸਾਹਿਬ ਦੇ ਬਿਆਨਾਂ ਦੇ ਆਧਾਰ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਤਲਾਸ਼ ਜਾਰੀ।
ਜੀ। ਅੱਛਾ, ਵੈਸੇ ਕੀ ਅ, ਮਾਮਲਾ ਕਿਸ ਕੀ ਉਹ ਤਾਂ ਰੌਲਾ ਸੀ ਕਿਸੇ ਨਾਲ?
ਨਹੀਂ, ਹਲੇ ਇਸ ਗੱਲ ਨੂੰ ਕੋਈ ਸਾਹਮਣੇ ਨਹੀਂ ਆਈ ਇਹੋ ਜਿਹੀ ਗੱਲ ਹਲੇ।
ਜੀ।
ਅੱਗੇ ਇਨਵੈਸਟੀਗੇਸ਼ਨ ਦਾ ਹਿੱਸਾ।
ਇਨਵੈਸਟੀਗੇਸ਼ਨ ਫਰਦਰ।